ਅਸੀਂ ਕਾਂਗਰਸ ਪਾਰਟੀ ਤੋਂ ਟੁੱਟ ਕੇ ਆਏ ਹਾਂ। ਪ੍ਰੇਮ ਮਿੱਤਲ ਜੀ ਬਾਰੇ ਪਤਾ ਕੀਤਾ ਵੀ ਬਹੁਤ ਹੀ ਉੱਚੇ ਸੁੱਚੇ ਇਮਾਨਦਾਰ ਇਨਸਾਨ ਨੇ, ਆਪਣੇ ਵਾਅਦੇ ਜੋ ਕਰਦੇ ਨੇ ਉਹਨਾਂ ਤੇ ਖਰੇ ਉਤਰਦੇ ਨੇ। ਬੀਜੇਪੀ ਵੀ ਇੱਕ ਨਵੀਂ ਪਾਰਟੀ ਬਣ ਕੇ ਪੰਜਾਬ 'ਚ ਉੱਭਰੀ ਹੈ ਤੇ ਬਹੁਮਤ ਦੀ ਤੇ ਸਰਕਾਰ ਬਣਨੀ ਚਾਹੀਦੀ ਹੈ ਤੇ ਬੀਜੇਪੀ ਦੀ ਬਣੇ, ਕਿਉਂਕਿ ਸੈਂਟਰ ਤੋਂ ਸਿੱਧਾ ਫੰਡ ਆਊਗਾ ਇਹਨਾਂ ਨੂੰ, ਇਹਨਾਂ ਨੂੰ ਕਿਸੇ ਦੇ ਅੱਗੇ ਹੱਥ ਅੱਡਣ ਦੀ ਜਾਂ ਡਿਮਾਂਡ ਕਰਨ ਦੀ ਲੋੜ ਨਹੀਂ ਪੈਣੀ। ਇੱਕ ਦੇਸ਼ ਦਾ ਮੁਖੀ ਆਪਣੇ ਸਮਰਥਕਾਂ ਤੋਂ ਮਾਫੀ ਮੰਗ ਰਿਹਾ, ਜਿਹੜੇ ਕਹਿੰਦੇ ਤੁਸੀਂ ਨਹੀਂ ਜਚੇ ਤੇ ਚਲੋ ਮੈਂ ਬਿੱਲ ਵਾਪਸ ਲੈ ਲੈਣਾ, ਬਾਅਦ ਜਦੋਂ ਉਹਨਾਂ ਨੇ ਬਿੱਲ ਵਾਪਸ ਲਿੱਤੇ। ਤੁਸੀਂ ਇਸ ਤੋਂ ਜੱਜਮੈਂਟ ਕਰ ਲਓ ਵੀ ਇੱਕ ਕਾਂਗਰਸ ਪਾਰਟੀ ਤੋਂ ਬੰਦਾ ਕੱਟੜ ਕਾਂਗਰਸ ਟੁੱਟ ਕੇ ਬੀਜੇਪੀ ਸਮਰਥਨ ਕਰ ਰਿਹਾ, ਪ੍ਰੇਮ ਮਿੱਤਲ ਜੀ ਸਮਰਥਨ ਕਰ ਰਿਹਾ, ਕੋਈ ਨਾ ਕੋਈ ਤਬਦੀਲੀ ਤਾਂ ਹੋਊਗੀ ਨਾ ਰਾਜਨੀਤੀ। ਕੇਜਰੀਵਾਲ ਜੀ ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਜੇ ਮੈਂ ਕੋਈ ਕਾਰਜ ਕਰ ਰਿਹਾ ਚ ਬੀਜੇਪੀ ਦੀ ਕਾਰਗੁਜ਼ਾਰੀ ਹੈ? ਤੁਸੀਂ ਹਰਿਆਣੇ ਦਾ ਕਿਉਂ ਬਾਈਕਾਟ ਕੀਤਾ, ਪੰਜਾਬ 'ਚ ਕਿਉਂ ਇਲੈਕਸ਼ਨ ਲੜ ਰਹੇ ਹੋ? ਕਾਰਨ ਕੀ ਆ? ਪੰਜਾਬ ਦੇ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਉਂਦੇ ਹੋ। ਪਿਛਲੀ ਵਾਰ ਤੁਸੀਂ 100 ਸੀਟਾਂ ਦਾ ਦਾਅਵਾ ਕਰਕੇ ਤੁਹਾਨੂੰ 20 ਸੀਟਾਂ ਮਿਲੀਆਂ, 20 ਚੋਂ ਤੁਹਾਡੇ ਉਹ 20 ਵੀ ਨਹੀਂ ਸਾਂਭੇ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ SMZ news ਤੇ ਮੈਂ ਰਮਨ ਔਲਖ। ਅੱਜ ਅਸੀਂ ਆਏ ਹਾਂ ਆਤਮਨਗਰ ਹਲਕੇ 'ਚ। ਅੱਜ ਆਪਾਂ ਗੱਲ ਕਰਾਂਗੇ ਆਮ ਜਨਤਾ ਨਾਲ ਤੇ ਲਵਾਂਗੇ ਜਨਤਾ ਦੇ ਵਿਊ। ਅੱਜ ਆਪਾਂ ਗੱਲਬਾਤ ਕਰਾਂਗੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਲੋਕ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੰਯੁਕਤ ਉਮੀਦਵਾਰ ਪ੍ਰੇਮ ਮਿੱਤਲ ਜੀ ਬਾਰੇ। ਇਹਨਾਂ ਬਾਰੇ ਆਪਾਂ ਲੋਕਾਂ ਦੇ, ਆਮ ਜਨਤਾ ਦੇ ਵਿਚਾਰ ਲਵਾਂਗੇ, ਕਿੰਨਾ ਕੁ ਲੋਕ ਉਹਨਾਂ ਨੂੰ ਰਿਸਪੌਂਸ ਦੇ ਰਹੇ ਨੇ, ਕਿੰਨਾ ਕੁ ਲੋਕ ਇਹਨਾਂ ਨੂੰ ਪਿਆਰ ਕਰ ਰਹੇ ਨੇ, ਆਮ ਜਨਤਾ ਕੀ ਇਹਨਾਂ ਤੇ ਭਰੋਸਾ ਕਰ ਰਹੀ ਹੈ, ਨਹੀਂ ਕਰ ਰਹੀ। ਆਪਾਂ ਗੱਲਬਾਤ ਕਰਦੇ ਹਾਂ ਆਮ ਜਨਤਾ ਨਾਲ, ਬਣੇ ਰਹੋ ਸਾਡੇ ਨਾਲ। ਹੁਣ ਆਪਾਂ ਗੱਲਬਾਤ ਕਰਦੇ ਹਾਂ ਆਮ ਜਨਤਾ ਨਾਲ, ਜਿਹੜੇ ਕਿ ਆਤਮਨਗਰ ਹਲਕੇ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਮੋਹਨ ਗਰਗ ਨਾਮ।
ਮੋਹਨ ਜੀ, ਪਹਿਲਾਂ ਇਹ ਦੱਸੋ ਕਿ ਇਸ ਵਕਤ ਪ੍ਰੇਮ ਮਿੱਤਲ ਜੀ ਇੱਥੇ ਦੇ ਉਮੀਦਵਾਰ ਨੇ, ਕਿੰਨਾ ਕੁ ਰਿਸਪੌਂਸ ਦੇ ਰਹੇ ਹੋ ਤੁਸੀਂ ਉਹਨਾਂ ਨੂੰ, ਕਿੰਨਾ ਕੁ ਪਿਆਰ ਕਰ ਰਹੇ ਹੋ, ਕੀ ਲੱਗ ਰਿਹਾ ਤੁਹਾਨੂੰ ਉਹਨਾਂ ਦੀ ਉਮੀਦਾਂ, ਉਹ ਤੁਹਾਡੀ ਉਮੀਦਾਂ ਤੇ ਖਰੇ ਉਤਰਨਗੇ?
ਮੈਂ ਅਸਲ ਮਾਨਸਾ ਤੋਂ ਬਿਲੋਂਗ ਕਰਦਾ, ਇੱਥੇ 5-6 ਸਾਲ ਪਹਿਲਾਂ ਆਇਆ ਸੀ। ਮੈਂ ਉੱਥੇ ਇਹਨਾਂ ਦਾ ਕੰਮ ਦੇਖਿਆ, 2012 ਚ ਉੱਥੋਂ ਜਿੱਤੇ ਸੀ ਇਹ। ਉੱਥੇ ਉਹਨਾਂ ਨੇ 100% ਸੀਵਰੇਜ, 100% ਰੋਡਸ ਅਤੇ 100% ਸਟਰੀਟ ਲਾਈਟ, ਹੋਰ ਲੋਕਾਂ ਦੇ ਜਿਹੜੇ ਪਰਸਨਲ ਕੰਮ ਸੀ, ਕੋਈ ਸਰਕਾਰੀ ਕੰਮ ਸੀ, ਸਾਰੇ ਉਹ ਆਪ ਬੜੇ ਮਤਲਬ ਕਿ ਸਫਲਪੂਰ ਢੰਗ ਨਾਲ ਉਹਨਾਂ ਨੇ ਪੂਰੇ ਕੀਤੇ ਨੇ। ਇਸ ਕਰਕੇ ਮੈਂ ਉਹਨਾਂ ਦੀ ਅੱਜ ਸਪੋਰਟ ਦੇ ਵਿੱਚ ਇੱਥੇ ਆਇਆ ਹੋਇਆ।
ਅੱਛਾ, ਤੁਹਾਨੂੰ ਪੂਰਾ ਭਰੋਸਾ ਵਾ ਕਿ ਜਿਸ ਤਰ੍ਹਾਂ ਉਹਨਾਂ ਨੇ ਮਾਨਸਾ ਵਿੱਚ ਕੰਮ ਕੀਤੇ, ਇੱਥੇ ਵੀ ਉਹ ਪੂਰੇ ਖਰੇ ਉਤਰਨਗੇ। ਤੇ ਜਿਸ ਤਰ੍ਹਾਂ ਕਿ ਸਰ ਬਾਕੀ ਪਾਰਟੀਆਂ ਵੱਲੋਂ ਵੀ ਵਾਅਦੇ ਕੀਤੇ ਜਾ ਰਹੇ ਨੇ, ਠੀਕ ਹੈ ਜੀ, ਸਕੂਲ ਨੂੰ ਲੈ ਕੇ ਲਾ ਲਓ, ਕਾਲਜ ਨੂੰ ਲੈ ਕੇ ਲਾ ਲਓ, ਹਸਪੀਟਲ ਨੂੰ ਲੈ ਕੇ ਲਾ ਲਓ, ਸਿਰਫ ਵਾਅਦੇ ਕੀਤੇ ਜਾ ਰਹੇ ਨੇ, ਯਾਨੀ ਕਿ ਪੂਰਾ ਤਕਰੀਬਨ ਤਕਰੀਬਨ ਇਲੈਕਸ਼ਨ ਦੇ ਨੇੜੇ ਸਿਰਫ ਵਾਅਦੇ ਹੀ ਹੁੰਦੇ ਨੇ। ਤੁਹਾਨੂੰ ਲੱਗਦਾ ਕਿ ਪ੍ਰੇਮ ਮਿੱਤਲ ਜੀ ਇਹ ਸਭ ਵਾਅਦੇ ਨਿਭਾਉਣਗੇ, ਪੂਰੇ ਕਰਨਗੇ? ਉਮੀਦ ਤੁਹਾਨੂੰ ਪੂਰੀ ਹੈਗੀ ਆ?
ਵਾਅਦਿਆਂ ਦਾ ਇਹ ਕਾਰਨ ਹੈ, ਵਾਅਦੇ ਪੂਰੇ ਕਰਨ ਵਾਸਤੇ ਫੰਡ ਚਾਹੀਦੇ ਨੇ, ਪੈਸਾ ਚਾਹੀਦਾ, ਜੋ ਕਿ ਪੰਜਾਬ ਗੌਰਮੈਂਟ ਕੋਲ ਹੈ ਨਹੀਂ। ਅਤੇ ਹੁਣ ਬੀਜੇਪੀ ਨਾਲ ਡਬਲ ਇੰਜਨ ਦੀ ਸਰਕਾਰ ਆਈ ਤਾਂ ਪੈਸਾ ਤਾਂ ਹੀ ਆਊਗਾ ਜੇ ਮਤਲਬ ਕਿ ਡਬਲ ਇੰਜਨ ਦੀ ਸਰਕਾਰ ਆਊਗੀ ਅਤੇ ਤਾਂ ਹੀ ਵਾਅਦੇ ਪੂਰੇ ਹੋਣਗੇ। ਬਾਕੀ ਇਹ ਇਸ ਕੰਮ ਕਰਨ ਨੂੰ ਤਾਂ ਇਹ ਬਹੁਤ ਸ਼ੇਰ ਨੇ ਇਹ।
ਜਿਸ ਤਰ੍ਹਾਂ ਕਿ ਸਰ ਜੀ ਲੋਕ ਪਿਛਲੀ ਵਾਰ ਲੋਕਾਂ ਨੇ ਕਾਂਗਰਸ ਤੋਂ ਬੜੀ ਉਮੀਦਾਂ ਲਾਈਆਂ ਸੀਗੀਆਂ, ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ ਜਾ ਰਹੀ ਹੈ। ਤੇ ਸਰ ਜੀ, 95% ਜਿਸ ਤਰ੍ਹਾਂ ਕਿ ਕੈਪਟਨ ਅਮਰਿੰਦਰ ਸਿੰਘ ਜੀ ਕਹਿ ਰਹੇ ਸੀ ਮੈਂ ਕੰਮ ਸਮਾਪਤ ਕਰ ਦਿੱਤੇ ਨੇ, ਲੋਕਾਂ ਦੇ 95% ਵਾਅਦੇ ਪੂਰੇ ਕੀਤੇ ਨੇ, ਕੀ ਲੱਗ ਰਿਹਾ 111 ਦਿਨਾਂ ਦੇ ਵਿੱਚ ਐਲਾਨ ਵੀ ਬੜੇ ਕੀਤੇ ਚੰਨੀ ਜੀ ਨੇ, ਗੱਲਾਂ ਬਹੁਤ ਕੀਤੀਆਂ ਵਾ, ਕੰਮ ਹੋਏ ਜਾਂ ਨਹੀਂ ਹੋਏ?
ਕੋਈ ਵੀ ਨਹੀਂ ਕੰਮ ਹੋਇਆ ਜੀ। ਟੋਏ ਦੇਖੋ ਤੁਸੀਂ ਸ਼ਹਿਰ ਦੇ ਵਿੱਚ ਕਿੰਨੇ ਆ, ਤੁਸੀਂ ਚੱਲ ਕੇ ਦਿਖਾਓ ਇੱਕ ਵਾਰੀ। ਤੁਹਾਨੂੰ ਮਤਲਬ ਡਾਕਟਰ ਕੋਲ ਜਾਣਾ ਪਊਗਾ 4 ਦਿਨਾਂ ਮਗਰੋਂ, ਐਡੇ ਰੋਡ ਖਰਾਬ ਨੇ। ਇਹ ਜਿਹੜਾ ਵਿਜ਼ਨ ਹੈ ਮੋਦੀ ਜੀ ਦੇ ਵਿਜ਼ਨ ਨਾਲ ਹੀ ਕੰਮ ਹੋਣਾ ਸਾਰਾ ਇਹ।
ਜਿਹੜੇ ਆਤਮਨਗਰ ਹਲਕੇ ਤੋਂ ਹੋਰ ਵੀ ਸਰ ਜੀ ਖੜੇ ਨੇ ਉਮੀਦਵਾਰ, ਉਹਨਾਂ ਵੱਲੋਂ ਵੀ ਇਹੀ ਵਾਅਦੇ ਕੀਤੇ ਜਾ ਰਹੇ ਨੇ? ਬਿਲਕੁਲ।
ਨਹੀਂ, ਬਾਅਦ ਤਾਂ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ ਵੀ ਪੈਸਾ ਕਿੱਥੋਂ ਆਊਗਾ। ਬਾਅਦ ਤਾਂ ਠੀਕ ਹੈ, ਇਹ ਤਾਂ ਮੋਦੀ ਦੇ ਵਿਜ਼ਨ ਨਾਲ ਹੀ ਪੈਸਾ ਆਉਣਾ ਜਿਹੜਾ ਆਉਣਾ, ਸੈਂਟਰ ਤੋਂ ਵੀ ਆਉਣਾ, ਸਟੇਟ ਦੇ ਵਿੱਚ ਵੀ ਉਹ ਮਤਲਬ ਕਿ ਇਸ ਤਰ੍ਹਾਂ ਪੈਸੇ ਨੂੰ ਲਿਆਉਣਗੇ ਤਾਂ ਜੋ ਵੱਧੋ ਵੱਧ ਕੰਮ ਹੋ ਸਕਣ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਮਾਨਸਾ ਵਿੱਚ ਸਾਰੇ ਇਹਨਾਂ ਨੇ ਕੰਮ ਕਰਾਏ ਨੇ, ਠੀਕ ਹੈ ਜੀ, ਤੇ ਮਾਨਸਾ ਦੇ ਵਿੱਚ ਕੁਝ ਲੋਕ ਇਸ ਤਰ੍ਹਾਂ ਦੇ ਵੀ ਹੋਣਗੇ ਜਿਹੜੇ ਇਹਨਾਂ ਦੇ ਖਿਲਾਫ ਹੋਣਗੇ?
ਨਹੀਂ, ਕੋਈ ਖਿਲਾਫ ਨਹੀਂ ਹੈਗੇ। ਮਾਨਸਾ ਵਿੱਚ ਵੀ ਉਦੋਂ ਬੀਜੇਪੀ, ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਦੋਂ ਇਹ ਐਮਐਲਏ ਸੀ, ਉਦੋਂ ਵੀ ਫੰਡ ਦੀ ਕੋਈ ਕਮੀ ਨਹੀਂ ਪੈਣ ਦਿੱਤੀ ਇਹਨਾਂ ਨੇ, ਬਹੁਤ ਕੰਮ ਹੋਏ ਨੇ ਉੱਥੇ।
ਕੰਮ ਹੋਏ ਨੇ। ਆਪਾਂ ਹੋਰ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ ਜੀ, ਕੀ ਨਾਮ ਤੁਹਾਡਾ ਜੀ?
ਦਲੇਰ ਸਿੰਘ ਨਾਮ ਆ ਜੀ।
ਹਾਂਜੀ, ਦਲੇਰ ਸਿੰਘ ਜੀ, ਕੀ ਲੱਗ ਰਿਹਾ ਕਿ ਤੁਹਾਨੂੰ ਪ੍ਰੇਮ ਮਿੱਤਲ ਜੀ ਜਿਹੜੀਆਂ ਗੱਲਾਂ ਕਰ ਰਹੇ ਨੇ, ਵਾਅਦੇ ਕਰ ਰਹੇ ਨੇ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਖਰੇ ਉਤਰਨਗੇ?
ਦਲੇਰ ਸਿੰਘ।
ਤੁਹਾਨੂੰ ਵੀ ਦੁਬਾਰਾ ਉਹੀ ਕੁਐਸਚਨ ਕਰ ਰਿਹਾ ਮੈਂ।
ਜਿਹੜੇ ਪ੍ਰੇਮ ਮਿੱਤਲ ਜੀ ਨੇ, ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਵੀ ਮੇਰਾ ਨਾਮ ਦਲੇਰ ਸਿੰਘ ਸੋਢੀ ਆ। ਅਸੀਂ ਕਾਂਗਰਸ ਪਾਰਟੀ ਤੋਂ ਟੁੱਟ ਕੇ ਆਏ ਹਾਂ। ਪ੍ਰੇਮ ਮਿੱਤਲ ਜੀ ਬਾਰੇ ਪਤਾ ਕੀਤਾ ਵੀ ਬਹੁਤ ਹੀ ਉੱਚੇ ਸੁੱਚੇ ਇਮਾਨਦਾਰ ਇਨਸਾਨ ਨੇ, ਆਪਣੇ ਵਾਅਦੇ ਜੋ ਕਰਦੇ ਨੇ ਉਹਨਾਂ ਤੇ ਖਰੇ ਉਤਰਦੇ ਨੇ। ਵਿਕਾਸ ਦੀ ਲਹਿਰ ਵਿੱਚ ਇਹਨਾਂ ਦਾ ਪਹਿਲਾ ਸੀਨੀਅਰ ਡਿਪਟੀ ਮੇਅਰ ਲੁਧਿਆਣੇ ਦਾ, ਜਦੋਂ ਲੁਧਿਆਣਾ ਕਾਰਪੋਰੇਸ਼ਨ ਚ ਆਇਆ ਤੇ ਪਹਿਲੇ ਡਿਪਟੀ ਮੇਅਰ ਰਹੇ। ਤੁਸੀਂ ਅੱਜ ਲੁਧਿਆਣੇ ਵਾਸੀਆਂ ਤੋਂ ਕੋਨੇ-ਕੋਨੇ ਤੋਂ ਪਤਾ ਕਰ ਲਓ ਪ੍ਰੇਮ ਮਿੱਤਲ ਜੀ ਬਾਰੇ, ਇਹਨਾਂ ਦੇ ਹੱਕ ਦੀ ਆਵਾਜ਼ ਬੁਲੰਦ ਹੋ ਰਹੀ ਹੈ ਜੀ। ਤੇ ਮੈਂ ਕਹਿੰਦਾ ਵੀ ਇਹ ਆਤਮ ਨਗਰ ਹਲਕਾ ਇਹ ਬਹੁਮਤ ਨਾਲ ਜਿੱਤਦੇ ਹੋਏ, ਜਿਵੇਂ ਇਹਨਾਂ ਨੂੰ 2 ਜਾਂ 3 ਜਗ੍ਹਾ ਤੋਂ ਖੜਾ ਕਰ ਦਿੱਤਾ ਜਾਵੇ ਤੇ ਭਾਰੀ ਬਹੁਮਤ ਨਾਲ ਜਿੱਤਣ, ਇੰਨਾ ਇਹਨਾਂ ਦਾ ਰਸੂਖ ਹੈ ਲੁਧਿਆਣੇ 'ਚ।
ਜਿਸ ਤਰ੍ਹਾਂ ਕਿ ਸਰ ਜੀ ਹਵਾ ਉੱਡ ਰਹੀ ਹੈ, ਲੋਕ ਆਮ ਆਦਮੀ ਨੂੰ ਬਹੁਤ ਪਸੰਦ ਕਰ ਰਹੇ ਨੇ। ਅੱਜ ਕੱਲ੍ਹ ਤੁਸੀਂ ਦੇਖ ਲਓ, ਸਰਵੇ ਕਰਕੇ ਦੇਖ ਲਓ, ਲੋਕ ਜਿਹਦੇ ਮੂੰਹ 'ਚ ਵੀ ਨਿਕਲ ਆਮ ਆਦਮੀ ਨੂੰ ਹੀ ਵੋਟ ਪਾਵਾਂਗੇ, ਠੀਕ ਹੈ ਜੀ। ਤੇ ਲੱਗ ਰਿਹਾ ਤੁਹਾਨੂੰ ਉਸ ਦੇ ਬਾਵਜੂਦ ਵੀ ਇਹ ਸਭ ਹੋ ਸਕੇਗਾ?
ਦੇਖੋ ਸਰ, ਆਮ ਆਦਮੀ ਪਾਰਟੀ ਦੀ ਦੇਖੋ, ਜੇ ਕਿਸੇ ਦੀ ਆਵਾਜ਼ ਆ ਤੇ ਅਸੀਂ ਚਾਹੁੰਦੇ ਨਹੀਂ ਵੀ ਅਸੀਂ ਉਹਨਾਂ ਦੀ ਆਵਾਜ਼ ਰੋਕੀਏ, ਕਿਉਂ ਕਰਨ ਦਾ ਹੱਕ ਆ ਸਾਰਿਆਂ ਨੂੰ, ਡੈਮੋਕ੍ਰੇਸੀ ਆ ਤੇ ਬੋਲਣ ਦਾ ਅਧਿਕਾਰ ਆ। ਅਸੀਂ ਚਾਹੁੰਦੇ ਆ ਜਿੱਥੇ ਤੁਸੀਂ ਮੌਕੇ ਦੀ ਗੱਲ ਕਰ ਰਹੇ ਹੋ, ਉੱਥੇ ਬੀਜੇਪੀ ਵੀ ਇੱਕ ਨਵੀਂ ਪਾਰਟੀ ਬਣ ਕੇ ਪੰਜਾਬ 'ਚ ਉੱਭਰੀ ਹੈ ਤੇ ਬਹੁਮਤ ਦੀ ਤੇ ਸਰਕਾਰ ਬਣਨੀ ਚਾਹੀਦੀ ਹੈ ਤੇ ਬੀਜੇਪੀ ਦੀ ਬਣੇ, ਕਿਉਂਕਿ ਸੈਂਟਰ ਤੋਂ ਸਿੱਧਾ ਫੰਡ ਆਊਗਾ ਇਹਨਾਂ ਨੂੰ, ਇਹਨਾਂ ਨੂੰ ਕਿਸੇ ਦੇ ਅੱਗੇ ਹੱਥ ਅੱਡਣ ਦੀ ਜਾਂ ਡਿਮਾਂਡ ਕਰਨ ਦੀ ਲੋੜ ਨਹੀਂ ਪੈਣੀ। ਤੇ ਪਹਿਲ ਦੇ ਆਧਾਰ ਤੇ ਵਿਕਾਸ ਦਾ ਲਹਿਰ ਪੰਜਾਬ ਦਾ ਜੇ ਸਟੇਟਸ ਲੈਵਲ ਉੱਚਾ ਕੋਈ ਕਰ ਸਕਦਾ ਤੇ ਉਹ ਬੀਜੇਪੀ ਸਰਕਾਰ ਕਰ ਸਕਦੀ ਆ, ਸਰਦਾਰ ਸ਼੍ਰੀ ਨਰਿੰਦਰ ਮੋਦੀ ਜੀ ਕਰ ਸਕਦੇ ਨੇ। ਕਾਰਨ ਕੀ ਹੈ, ਜੇ ਸੈਂਟਰ 'ਚ ਸਰਕਾਰ ਮੋਦੀ ਦੀ ਹੈ ਤੇ ਰਾਜੇ 'ਚ ਸਰਕਾਰ ਮੋਦੀ ਦੀ ਆ ਜਾਊਗੀ ਤੇ ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਸਾਨੂੰ ਕਿਸੇ ਕੋਲ ਪੁਕਾਰ ਕਰਨ ਦੀ ਲੋੜ ਨਹੀਂ, ਬਿਨ ਮੰਗਿਆ ਮੁਰਾਦਾਂ ਮਿਲਣਗੀਆਂ।
ਤੇ ਸਰ ਜੀ, ਪਿੱਛੇ ਜੇ ਕਿਸਾਨੀ ਅੰਦੋਲਨ ਕਰਕੇ ਬੀਜੇਪੀ ਨੂੰ ਲੋਕ ਪਸੰਦ ਵੀ ਨਹੀਂ ਕਰ ਰਹੇ ਸੀਗੇ, ਹੁਣ ਕੀ ਬੀਜੇਪੀ ਨੇ ਐਸਾ ਕੀ ਬੀਜੇਪੀ ਐਸਾ ਕਰੇਗੀ ਜਿਹਨਾਂ ਦੇ ਕਿ ਲੋਕ ਇਹਦੇ ਦਿਲ ਵਿੱਚ ਰਾਜ ਕਰ ਸਕੇ?
ਦੇਖੋ ਜੀ, ਸਰਕਾਰ ਨੇ ਜਿਹੜੇ ਬਿੱਲ ਲਿਆਂਦੇ ਪਬਲਿਕ ਦੇ ਭਲੇ ਲਈ ਲਿਆਂਦੇ। ਪਬਲਿਕ ਨੂੰ ਉਹ ਚੀਜ਼ ਨਹੀਂ ਫੱਬਦੀ ਤਾਂ ਪਬਲਿਕ ਵਿਰੋਧ ਕਰਦੀ ਹੈ। ਤੇ ਸਾਡੇ ਸ਼੍ਰੀ ਨਰਿੰਦਰ ਮੋਦੀ ਜੀ ਨੇ ਬਹੁਤ ਹੀ ਵਧੀਆ ਕਾਰਜ ਕੀਤਾ, ਕਿਤੇ ਨਾ ਕਿਤੇ ਇਹਨਾਂ ਦੀ ਸੁਣੀ, ਮਾਫੀ ਮੰਗੀ। ਇੱਕ ਦੇਸ਼ ਦਾ ਮੁਖੀ ਆਪਣੇ ਸਮਰਥਕਾਂ ਤੋਂ ਮਾਫੀ ਮੰਗ ਰਿਹਾ, ਜਿਹੜੇ ਕਹਿੰਦੇ ਤੁਸੀਂ ਨਹੀਂ ਜਚੇ ਤੇ ਚਲੋ ਮੈਂ ਬਿੱਲ ਵਾਪਸ ਲੈ ਲੈਣਾ, ਬਾਅਦ ਜਦੋਂ ਉਹਨਾਂ ਨੇ ਬਿੱਲ ਵਾਪਸ ਲਿੱਤੇ।
ਜਿਸ ਤਰ੍ਹਾਂ ਕਿ ਹੁਣ ਸਰ ਨਾਲ ਗੱਲ ਹੋਈ ਸੀ, ਕਹਿੰਦੇ ਮਾਨਸਾ ਵਿੱਚ ਮਿੱਤਲ ਜੀ ਨੇ ਸਾਰੇ ਕੰਮ ਕਰਵਾਏ ਨੇ, ਠੀਕ ਹੈ ਜੀ, ਚਾਹੇ ਸੀਵਰੇਜ ਨੂੰ ਲੈ ਕੇ ਚੱਲੋ, ਚਾਹੇ ਸਟਰੀਟ ਲਾਈਟ ਨੂੰ ਲੈ ਕੇ, ਹਰ ਇੱਕ ਤਰ੍ਹਾਂ ਦਾ ਵਾਅਦਾ ਪੂਰਾ ਕੀਤਾ ਵਾ। ਕੀ ਇੱਥੇ ਕੀ ਲੱਗ ਰਿਹਾ ਤੁਹਾਨੂੰ, ਕੀ ਲੱਗ ਰਿਹਾ ਵੀ ਇੱਥੇ ਸਰ ਜੀ ਤਾਂ ਮੈਂ ਗੱਲ ਸੁਣੀ, ਤੁਸੀਂ ਵੀ ਆਪਣਾ ਵਿਚਾਰ ਦਿਓ ਕਿ ਤੁਹਾਨੂੰ ਕੀ ਲੱਗਦਾ ਮਿੱਤਲ ਜੀ ਜੋ ਵਾਅਦੇ ਕਹਿ ਰਹੇ ਨੇ ਉਹ ਪੂਰੇ ਕਰਨਗੇ ਕਿ ਬਾਕੀ ਦੀ ਤਰ੍ਹਾਂ ਸਿਰਫ ਹਵਾਈ ਫਾਇਰ ਹੋ ਰਹੇ ਨੇ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ। ਦੇਖੋ, ਇਹ ਇੱਕ ਕਾਮਨ ਸੈਂਸ ਆ ਵੀ ਜਦੋਂ ਰਾਜਨੀਤੀ ਚੱਲਦੀ ਆ, ਇਲੈਕਸ਼ਨ ਆਉਂਦੇ ਆ ਤੇ ਲੀਡਰ ਆਪਣੇ ਵਾਅਦੇ ਕਰਦੇ ਆ, ਬਾਅਦ ਚੋਂ ਬਾਜ਼ਾਰਾਂ ਚੋਂ ਗਾਇਬ ਹੋ ਜਾਂਦੇ ਨੇ। ਮੈਂ ਤੁਹਾਨੂੰ ਇੱਕ ਥੋੜ੍ਹੀ ਦੇਰ ਪਹਿਲਾਂ ਹੀ ਹੁਣ ਇੱਕ ਸ਼ਬਦ ਬੋਲ ਕੇ ਹਟਿਆ, ਸੀਨੀਅਰ ਡਿਪਟੀ ਮੇਅਰ ਰਹੇ ਨੇ ਲੁਧਿਆਣੇ ਦੇ ਪਹਿਲੇ, ਜਦੋਂ ਲੁਧਿਆਣਾ ਕਾਰਪੋਰੇਸ਼ਨ ਚ ਆਇਆ। ਤੁਸੀਂ ਕੋਨੇ-ਕੋਨੇ ਤੋਂ ਪਤਾ ਕਰ ਲਓ ਪ੍ਰੇਮ ਮਿੱਤਲ ਜੀ ਬਾਰੇ। ਇਹ ਤਾਂ ਆਵਾਜ਼ ਆ, ਇਹ ਦੁਨੀਆ ਦੀ ਆਵਾਜ਼ ਆ, ਨਾ ਕਿ ਮੇਰੀ ਪਰਸਨਲ ਆਵਾਜ਼ ਆ। ਜੇ ਅੱਜ ਮੈਂ ਕਾਂਗਰਸ ਪਾਰਟੀ ਨੂੰ ਛੱਡ ਕੇ ਪ੍ਰੇਮ ਮਿੱਤਲ ਜੀ ਨਾਲ ਜੁੜਿਆ, ਬੀਜੇਪੀ ਨਾਲ ਜੁੜਿਆ, ਤੇ ਕੋਈ ਕਾਰਨ ਇਹਨਾਂ ਦੀ ਵਧੀਆ ਕਾਰਗੁਜ਼ਾਰੀ ਕਰਕੇ ਜੁੜਿਆ ਨਾ। ਜੇ ਕਾਰਗੁਜ਼ਾਰੀ ਨਹੀਂ ਕਰਨਗੇ ਤੇ ਫਿਰ ਪਬਲਿਕ ਦੇ ਹਮਾਇਤ ਪਤਾ ਲੱਗ ਜਾਂਦੀ ਆ। ਤੁਸੀਂ ਇਸ ਤੋਂ ਜੱਜਮੈਂਟ ਕਰ ਲਓ ਵੀ ਇੱਕ ਕਾਂਗਰਸ ਪਾਰਟੀ ਤੋਂ ਬੰਦਾ ਕੱਟੜ ਕਾਂਗਰਸ ਟੁੱਟ ਕੇ ਬੀਜੇਪੀ ਸਮਰਥਨ ਕਰ ਰਿਹਾ, ਪ੍ਰੇਮ ਮਿੱਤਲ ਜੀ ਸਮਰਥਨ ਕਰ ਰਿਹਾ, ਕੋਈ ਨਾ ਕੋਈ ਤਬਦੀਲੀ ਤਾਂ ਹੋਊਗੀ ਨਾ ਰਾਜਨੀਤੀ 'ਚ।
ਮਤਲਬ ਕਿ ਮਿੱਤਲ ਸਾਹਿਬ ਨੂੰ ਲੋਕ ਰਿਸਪੌਂਸ ਦੇ ਰਹੇ ਨੇ।
ਦੇਖੋ ਜੀ, ਜਿਸ ਹਿਸਾਬ ਨਾਲ ਮੇਰੀ ਨਾ ਇੱਕ ਨੇਚਰ ਹੈ ਪਰਸਨਲ, ਮੈਂ ਇਹਨਾਂ ਦਾ ਸਮਰਥਨ ਕਰ ਰਿਹਾ, ਦਿਲੋਂ ਕਰ ਰਿਹਾ। ਜਿਵੇਂ ਅਸੀਂ ਹਲਕੇ 'ਚ ਘੁੰਮਦੇ ਹਾਂ, ਕਈ ਹਲਕਿਆਂ 'ਚ ਘੁੰਮਦੇ ਹਾਂ, ਤੇ ਮੈਂ ਇਹ ਦੇਖ ਰਿਹਾ ਵੀ ਜਿਹੜੇ ਆਂਕੜੇ ਆ, ਜਿਹੜੇ ਹਲਕਾ ਆਤਮ ਨਗਰ ਦੇ ਆਂਕੜੇ ਆ, ਸਾਨੂੰ ਵਕਤ ਘੱਟ ਮਿਲਿਆ, ਪਰ ਜਿਹੜੀ ਆਵਾਜ਼ ਆ ਰਹੀ ਹੈ ਉਹ 101% ਆ ਰਹੀ ਹੈ। ਤੇ 20 ਤਰੀਕ ਨੂੰ ਪਤਾ ਲੱਗ ਜਾਣਾ, ਹੁੰਗਾਰੇ ਨਾਲ ਪਤਾ ਲੱਗ ਜਾਣਾ, 10 ਨੂੰ ਸਾਡੀ ਜਿੱਤ ਹੋਣੀ ਆ, ਇਹ ਵੈਸੇ ਦੁਨੀਆ ਨੂੰ ਪਤਾ ਲੱਗ ਜਾਣਾ। ਜਿਹੜੇ ਅਸੀਂ ਵਾਅਦੇ ਕਰਾਂਗੇ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਸਾਨੂੰ ਕਿਸੇ ਕੋਲ ਹੈਲਪ ਮੰਗਣ ਦੀ ਲੋੜ ਨਹੀਂ, ਸਾਡੀ ਪਹਿਲ ਦੇ ਆਧਾਰ ਤੇ ਵਿਕਾਸ ਹੋਊਗਾ, ਸਾਡੀਆਂ ਹਰ ਮੰਗਾਂ ਪੂਰੀਆਂ ਹੋਣਗੀਆਂ। ਸੈਂਟਰ ਗੌਰਮੈਂਟ ਸਾਡੀ ਹੈ, ਮੋਦੀ ਸਾਹਿਬ ਨੇ ਇਹ ਭਾਰਤ ਗਵਾਹੀ ਭਰਦਾ, ਜਿੱਥੇ ਜਿੱਥੇ ਮੋਦੀ ਸਰਕਾਰ, ਮੋਦੀ ਦੇ ਕੈਂਡੀਡੇਟ ਜਾਂ ਸਰਕਾਰਾਂ ਨੇ, ਉੱਥੇ ਵਿਕਾਸ ਲਹਿਰ ਦੇਖ ਲਓ ਤੁਸੀਂ।
ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਗੱਲਬਾਤ ਕਰਾਂਗੇ। ਸਰ ਜੀ, ਤੁਹਾਡਾ ਕੀ ਕਹਿਣਾ ਇਸ ਗੱਲ ਨੂੰ ਲੈ ਕੇ ਜੀ, ਮਿੱਤਲ ਸਾਹਿਬ ਨੂੰ ਲੈ ਕੇ? ਇੱਧਰ ਹੀ ਸਾਡਾ ਨੇ ਸਰ, ਪਲੀਜ਼। ਹਾਂਜੀ।
ਹਾਂਜੀ, ਮੈਂ ਇਹ ਕਹਿਣਾ ਚਾਹੂੰਗਾ, ਮੇਰਾ ਨਾਮ ਵਿਨੇ ਹੈ। ਯਾਨੀ ਕਿ ਮੈਂ ਕਹਾਂਗਾ ਸਹੀ ਬੰਦਾ ਚੁਣਿਆ ਜਾਵੇ ਜੋ ਆਤਮ ਨਗਰ ਦੇ ਵਿੱਚ ਹੈ। ਜੋ ਲੜਾਈ ਆਪਾਂ ਦੇਖਿਆ ਪਿਛਲੇ 10 ਸਾਲਾਂ 'ਚ ਲੜਾਈ ਝਗੜਾ ਹੀ ਹੋ ਰਿਹਾ। ਕੱਲ੍ਹ ਵੀ ਲੜਾਈ ਝਗੜੇ ਦੀ ਗੱਲ ਹੋਈ ਹੈ ਕਿ ਆਪਾਂ ਹਲਕਾ ਆਤਮ ਨਗਰ, ਯਾਨੀ ਕਿ ਇਹ ਨਾ ਵਜ੍ਹਾ ਕਿ ਇੱਥੇ ਗੁੰਡੇ ਲੋਕ ਰਹਿੰਦੇ ਨੇ। ਜੋ ਕੱਲ੍ਹ ਹੋਇਆ, ਸਹੀ ਬੰਦਾ ਇਮਾਨਦਾਰ ਚੁਣਿਆ ਜਾਵੇ ਜਿਹੜਾ ਲੜਾਈ ਝਗੜੇ ਤੋਂ ਦੂਰ ਰਹੇ। ਜੋ ਜੇ ਜਨਤਾ ਦੀ ਆਵਾਜ਼ ਸੁਣੇ ਕਿ ਆਪਾਂ ਦੇਖੀਏ ਵੀ ਕੋਈ ਕੱਲ੍ਹ ਜੇਲ੍ਹ 'ਚ ਗਿਆ, ਕੋਈ ਪਰਸੋਂ ਗਿਆ, ਜਿਹੜਾ ਬੇਦਾਗ ਛਵੀ ਹੈ, ਜੋ ਇਮਾਨਦਾਰ ਆ, ਉਹੀ ਬੰਦਾ ਆਵੇ ਹਲਕਾ ਆਤਮ ਨਗਰ ਦੇ ਵਿੱਚ।
ਮੈਂ ਤੁਹਾਡਾ ਇਸ਼ਾਰਾ ਸਮਝ ਗਿਆ, ਤੁਹਾਡਾ ਇਸ਼ਾਰਾ ਕਿੱਧਰ ਹੈਗਾ ਵਾ। ਬਿਲਕੁਲ ਤੁਸੀਂ ਕਹਿੰਦੇ ਹੋ ਕਿ ਜਿਹੜੇ ਕਿ ਜਿਨ੍ਹਾਂ ਦੀ ਛਵੀ ਬਿਲਕੁਲ ਸਹੀ ਹੋਵੇ, ਲੋਕਾਂ ਦੀ ਸੁਣਵਾਈ ਕਰਨ, ਲੋਕਾਂ ਦੇ ਦਿਲਾਂ ਤੇ ਰਾਜ ਕਰਨ, ਉਹੀ ਇੱਥੇ ਨੇਤਾ ਆਉਣਾ ਚਾਹੀਦਾ ਵਾ।
ਹਾਂਜੀ ਹਾਂਜੀ ਹਾਂਜੀ, ਪ੍ਰੇਮ ਮਿੱਤਲ ਜੀ ਬਿਲਕੁਲ ਬੇਦਾਗ ਛਵੀ ਆ, ਯਾਨੀ ਕਿ ਕੋਈ ਆਰੋਪ ਨਹੀਂ ਅੱਜ ਤੱਕ, ਕੁਛ ਨਹੀਂ, ਬਿਲਕੁਲ ਇੱਕਦਮ ਵਧੀਆ ਬੰਦੇ ਨੇ, ਇਸ ਕਰਕੇ ਅਸੀਂ ਉਹਨਾਂ ਨਾਲ ਸਮਰਥਨ ਕਰਦੇ।
ਔਰ ਪ੍ਰੇਮ ਮਿੱਤਲ ਜੀ ਉਹਨਾਂ ਵਿੱਚੋਂ ਹੈ। ਤੁਸੀਂ ਵੀ ਆਮ ਜਨਤਾ ਵਿੱਚੋਂ ਉਹਨਾਂ ਨੂੰ ਸਪੋਰਟ ਕਰ ਰਹੇ ਹੋ, ਤੁਹਾਨੂੰ ਪੂਰੀ ਉਮੀਦ ਹੈ ਕਿ ਉਹਨਾਂ ਦਾ ਅਗਰ ਜੋ ਕਹਿੰਦੇ ਨੇ ਉਹ ਤਾਂ ਕਰਦੇ ਵੀ ਨੇ।
ਹਾਂਜੀ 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 ਹਾਂਜੀ, ਉਹ ਬਿਲਕੁਲ ਜੋ ਕਹਿੰਦੇ ਨੇ ਉਹੀ ਕਰਦੇ ਆ। ਅਸੀਂ ਵੀ ਹਲਕਾ ਆਤਮ ਨਗਰ ਦੇ ਵਿੱਚ ਹੀ ਰਹਿੰਦੇ ਹਾਂ। ਉਹਨਾਂ ਦਾ ਜਾਣੀ ਦੇਖ ਰਹੇ ਹਾਂ ਕਿ ਬਹੁਤ ਮਿਹਨਤ ਨਾਲ ਲੱਗੇ ਹੋਏ ਨੇ, ਇਹ ਸੀਟ ਜਿੱਤਣ ਦੀ ਕੋਸ਼ਿਸ਼ ਪੂਰੀ ਹੈ ਸਾਡੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਾਂ ਸਰਦਾਰ ਜੀ ਜਰਾ ਇੱਧਰ ਆਣਾ ਪਲੀਜ਼ ਜਰਾ। ਹਾਂਜੀ, ਕੀ ਤੁਹਾਨੂੰ ਮੈਂ ਦੁਬਾਰਾ ਪੁੱਛਾਂਗਾ।
ਮੈਂ ਨਾ ਜੀ ਤੁਹਾਡੇ ਇੱਕ ਕੁਐਸਚਨ ਦਾ ਆਨਸਰ ਦੇਣਾ ਚਾਹੁੰਦਾ।
ਹਾਂਜੀ,
ਤੁਸੀਂ ਹੁਣੇ ਗੱਲ ਕਹੀ ਆ ਵੀ ਜਿੱਥੇ ਵੀ ਜਾਂਦੇ ਆ ਆਮ ਆਦਮੀ ਪਾਰਟੀ ਦੀ ਗੱਲ ਚੱਲਦੀ ਆ। ਮੈਂ ਸਾਰੇ ਸਮਰਥਕਾਂ ਨੂੰ, ਪਿਆਰੇ ਆਪਣੇ ਭੈਣ ਭਾਈਆਂ ਨੂੰ, ਵੋਟਰਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ, ਭੈਣ ਭਾਈਓ, ਜੇ ਤੁਸੀਂ ਬਦਲਾਅ ਹੀ ਕਰਨਾ ਨਾ ਤੇ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਮੌਕਾ ਦਿਓ, ਤੁਹਾਨੂੰ ਹਰ ਚੀਜ਼ ਦੀ ਸੁਵਿਧਾ ਮਿਲੂਗੀ, ਬਿਨ ਮੰਗੀਆਂ ਮੁਰਾਦਾਂ ਮਿਲਣਗੀਆਂ। ਜਿਹੜੀ ਚੀਜ਼ਾਂ ਤੁਸੀਂ ਕਦੇ ਸੋਚੀਆਂ ਵੀ ਨਹੀਂ ਹੋਣੀਆਂ, ਤੁਹਾਨੂੰ ਇਹੋ ਜਿਹਾ ਵਿਕਾਸ ਦੀ ਲਹਿਰ ਮਿਲਣੀ ਆ। ਸ਼੍ਰੀ ਨਰਿੰਦਰ ਮੋਦੀ ਜੀ ਨੇ ਕੋਰੀਡੋਰ ਖੋਲ੍ਹਿਆ, ਹੋਰ ਕਈ ਕਾਰਜ ਕੀਤੇ ਨੇ ਪੰਜਾਬ ਲਈ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਅਨਾਉਂਸ ਕੀਤਾ। ਅਸੀਂ ਉਸ ਉਹਨਾਂ ਦੇ ਬੜੇ ਸਤਿਕਾਰਯੋਗ, ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਉਹ ਹਰ ਵਰਗ ਲਈ, ਹਰ ਧਰਮ ਲਈ ਸੋਚਦੇ ਹਨ, ਸਾਂਝਾ ਸਾਂਝਾ ਪ੍ਰਚਾਰ ਕਰਦੇ ਹਨ। ਤੇ ਅਸੀਂ ਕਵਾਂਗੇ ਮੇਰੇ ਵੀਰੋ, ਜੇ ਲਹਿਰ ਹੀ ਚਲਾਣੀ ਹੈ, ਹੱਥ ਜੋੜ ਕੇ ਬੇਨਤੀ ਹੈ, ਤੇ ਜੇ ਤੁਸੀਂ ਬਦਲਾਓ ਦੀ ਲਹਿਰ ਚਲਾਣੀ ਹੈ, ਨਰਿੰਦਰ ਮੋਦੀ ਦੇ ਹੱਕ 'ਚ ਚਲਾਓ, ਵੀ ਤੁਹਾਨੂੰ ਪਤਾ ਲੱਗੇ ਵਿਕਾਸ ਕਹਿੰਦੇ ਕਿਹਨੂੰ ਆ ਤੇ ਵਿਕਾਸ ਦਾ ਕਾਰਜ ਕੀ ਹੁੰਦਾ, ਵਿਕਾਸ ਕਰ ਕੌਣ ਸਕਦਾ। ਇਹ ਪਹਿਲੀ ਪਿਕਚਰ ਨਜ਼ਰ ਆਊਗੀ ਤੁਹਾਨੂੰ ਪੰਜਾਬ ਦੇ ਲੋਕੋ, ਸ਼੍ਰੀ ਨਰਿੰਦਰ ਮੋਦੀ ਜੀ ਨੂੰ ਮੌਕਾ ਦਿਓ।
ਅਕਾਲੀ ਦਲ ਆਪਣੇ ਵਾਅਦੇ ਕਰ ਰਹੀ ਹੈ, ਕਾਂਗਰਸ ਆਪਣੇ ਵਾਅਦੇ ਕਰ ਰਹੀ ਹੈ। ਅਕਾਲੀ ਦਲ ਵੱਲ ਕਹਿਣਾ ਵਾ ਕਿ ਜਿੰਨੇ ਵੀ ਪੁਲ ਨੇ, ਜਿੰਨੀਆਂ ਵੀ ਮਲਾਈ ਵਰਗੀ ਸੜਕਾਂ ਵਾ, ਸਾਰੇ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦੇ ਬਣਾਈਆਂ ਗਈਆਂ, ਉਸ ਤੋਂ ਬਾਅਦ ਕੁਝ ਨਹੀਂ ਕੀਤਾ ਗਿਆ। ਤੇ ਕਾਂਗਰਸ ਵੀ ਆਪਣੇ ਵਾਅਦੇ ਕਰ ਰਹੀ ਹੈ, ਠੀਕ ਹੈ ਜੀ। ਤੇ ਬੀਜੇਪੀ ਨੂੰ ਲੈ ਕੇ ਲੋਕ ਸੀਰੀਅਸ ਹੈ ਜਾਂ ਨਹੀਂ ਹੈ ਸਰ ਜੀ?
ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਕਈ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਬੀਜੇਪੀ ਦਾ ਪੰਜਾਬ ਦੇ ਵਿੱਚ ਕਈ ਸ਼ਰਾਰਤੀ ਅਨਸਰ ਬਹੁਤ ਜ਼ਿਆਦਾ ਵਿਰੋਧ ਕਰ ਰਹੇ ਨੇ, ਤੇ ਜਿਨ੍ਹਾਂ ਦਾ ਕੰਮ ਹੀ ਵਿਰੋਧ ਕਰਨਾ ਤੇ ਕਰੀ ਜਾਣ, ਤੇ ਜਿਨ੍ਹਾਂ ਨੇ ਰੋੜਾ ਬਣਦੇ ਆ ਬੀਜੇਪੀ ਦੇ ਕਾਰਜਕਾਲ ਦੇ ਵਿੱਚ ਰੋੜਾ ਬਣ ਰਹੇ ਨੇ ਲੋਕ, ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਤੇ ਅਸੀਂ ਆਪਣੇ ਜਿਹੜੇ ਵੀ ਹਲਕਿਆਂ ਚੋਂ ਪੰਜਾਬ ਦੇ ਲੈਵਲ 'ਚ ਜਿੱਥੇ ਇਲੈਕਸ਼ਨ ਲੜ ਰਹੇ ਹਾਂ, ਬਹੁਮਤ ਨਾਲ ਜਿੱਤਾਂਗੇ ਤੇ ਸਰਕਾਰ ਲੈ ਕੇ ਆਵਾਂਗੇ ਬੀਜੇਪੀ ਦੀ।
ਮੈਂ ਤੁਹਾਡੀ ਗੱਲ ਕਰ ਰਿਹਾ, ਇਹ ਦੱਸੋ ਤੁਸੀਂ ਸਾਨੂੰ ਕਿ ਜਿਹੜਾ ਮਿੱਤਲ ਸਾਹਿਬ ਤੁਹਾਡੇ ਕੋਲ ਆਏ ਹੋਣਗੇ, ਤੁਹਾਡੇ ਨਾਲ ਗੱਲਬਾਤ ਕੀਤੀ, ਤੁਸੀਂ ਕੁਝ ਉਹਨਾਂ ਨੂੰ ਡਿਮਾਂਡਸ ਵਗੈਰਾ ਰੱਖੀ ਹੈ? ਤੁਹਾਡਾ ਕੀ ਕਿਹੜੇ ਕਿਹੜੇ ਕੰਮ ਦੀ ਤੁਸੀਂ ਡਿਮਾਂਡ ਰੱਖੀ ਹੈ ਔਰ ਉਹਨਾਂ ਨੇ ਤੁਹਾਨੂੰ ਕਿਹੜੇ ਕਿਹੜੇ ਵਾਅਦੇ ਕੀਏ, ਕੀ ਕੀ ਕਿਹਾ ਤੁਹਾਨੂੰ ਉਹਨਾਂ ਨੇ?
ਮੈਂ ਜੀ ਸ਼੍ਰੀ ਪ੍ਰੇਮ ਮਿੱਤਲ ਜੀ ਨੂੰ ਇੱਕ ਹੀ ਗੱਲ ਕਹੀ ਸੀ, ਮੈਂ ਕਿਹਾ ਵੀ ਜਿਹੜਾ ਆਪਣਾ ਐਜੂਕੇਸ਼ਨ ਪੱਧਰ ਹੈ, ਜਿਹੜਾ ਗਰਾਊਂਡ ਲੈਵਲ ਆ, ਇਹਨਾਂ ਤੇ ਗੌਰ ਕੀਤਾ ਜਾਵੇ। ਹਸਪੀਟਲ 'ਚ ਜਿਹੜੇ ਲੋਕ ਜਿਹੜੇ ਟਰੀਟਮੈਂਟ ਨਹੀਂ ਕਰਾ ਪਾ ਰਹੇ ਆਪਣਾ, ਕਈ ਲੋਕ ਮਜਬੂਰ ਹੁੰਦੇ ਨੇ, ਅਫੋਰਡ ਨਹੀਂ ਕਰ ਸਕਦੇ, ਤੁਸੀਂ ਉਹਨਾਂ ਦੀ ਬਣਦੀ ਹਮਾਇਤ ਕਰੋ। ਤੇ ਜਿਹੜਾ ਸਾਡਾ ਵਪਾਰੀ ਹੈਗਾ ਭਾਈਚਾਰਾ, ਉਹਨਾਂ ਦੀ ਬਣਦੀ ਹਮਾਇਤ ਕਰੋ, ਗਰੀਬ ਪੱਧਰ ਨੂੰ ਉੱਪਰ ਲੈ ਕੇ ਆਓ। ਵਿਕਾਸ ਦੀ ਲਹਿਰ ਹੋਣੀ ਚਾਹੀਦੀ ਹੈ, ਰੋਜ਼ਗਾਰ ਹੋਣਾ ਚਾਹੀਦਾ, ਨਾ ਕਿ ਫ੍ਰੀ ਵਾਲੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ। ਜੇ ਤੁਸੀਂ ਕੋਈ ਕਾਰਜ ਕਰਨਾ ਚਾਹੁੰਦੇ ਹੋ, ਪਹਿਲ ਦੇ ਆਧਾਰ ਤੇ ਗਰੀਬ ਪੱਧਰ ਨੂੰ ਇੱਕ ਸਟੈਂਡਰਡ ਲੈਵਲ ਦਿਓ।
ਤੁਸੀਂ ਫ੍ਰੀ ਵਾਲੀ ਗੱਲ ਕੀਤੀ, ਜਿੱਦਾਂ ਕੋਈ ਸਰਕਾਰ ਫ੍ਰੀ ਦਾ ਗੱਲ ਕਰਦੀ ਹੈ ਤੇ ਇਹਦਾ ਮਤਲਬ ਉਹ ਤਾਂ ਸਾਫ਼ ਜ਼ਾਹਿਰ ਹੁੰਦਾ ਕਿ ਉਹ ਸ਼ਰੇਆਮ ਝੂਠ ਬੋਲਦੀ ਪਈ ਕੋਈ ਵੀ, ਕੋਈ ਚਾਹੇ ਕੋਈ ਵੀ ਪਾਰਟੀ ਹੈਗੀ। ਠੀਕ ਹੈ ਜੀ, ਮੈਂ ਤੁਹਾਨੂੰ ਦੱਸ ਰਿਹਾ ਫ੍ਰੀ ਵਾਲੀ ਗੱਲ। ਹੁਣ ਜਿੱਦਾਂ ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ, ਠੀਕ ਹੈ, ਸਰਕਾਰੀ ਸਕੂਲਾਂ ਦੀ ਗੱਲ ਕੀਤੀ, ਹੋਸਪਿਟਲਸ ਦੀ ਗੱਲ ਕੀਤੀ ਹੈ, ਠੀਕ ਹੈ ਜੀ, ਹੋਰ ਕਈ ਗੱਲਾਂ ਜਿਹੜੀਆਂ ਹੈਗੀਆਂ ਕਿ ਇਹਨਾਂ ਤੇ ਜਿਹੜੇ ਪ੍ਰੇਮ ਮਿੱਤਲ ਜੀ ਹੈ, ਤੁਹਾਨੂੰ ਲੱਗਦਾ ਕਿ ਇਹ ਵਾਅਦੇ ਪੂਰੇ ਕਰਨਗੇ? ਔਰ ਮੈਡੀਸਨ ਦੀ ਗੱਲ ਕਰ ਲਈਏ, ਇੱਕ ਆਪ ਗਰੀਬ ਇਨਸਾਨ ਹਸਪੀਟਲ ਜਾਂਦਾ ਵਾ, ਸਿਵਲ ਹਸਪੀਟਲ ਲਾ ਲਓ ਜਾਂ ਕੋਈ ਸਰਕਾਰੀ ਹਸਪੀਟਲ ਜਾਂਦਾ ਵਾ, ਤੇ ਉਹਦੇ ਵਿੱਚ ਅਗਰ ਇਲਾਜ ਹੁੰਦਾ ਤੇ ਮੈਡੀਸਨ ਬੜੀ ਮਹਿੰਗੀ ਹੁੰਦੀ ਹੈ, ਮੈਡੀਸਨ ਉਹਨੂੰ ਬਾਹਰੋਂ ਹਜ਼ਾਰਾਂ ਰੁਪਏ ਦੀ ਮਿਲਦੀ ਹੈ। ਤੇ ਕੁਝ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਮੈਡੀਸਨ ਫ੍ਰੀ ਕਰੇਗੀ? ਜਿਹੜਾ ਇੱਕ ਪੈਰਾਸੀਟਾਮੋਲ, ਕੇਜਰੀਵਾਲ ਜੀ ਕਹਿੰਦੇ ਕਿ ਪੈਰਾਸੀਟਾਮੋਲ ਤੋਂ ਲੈ ਕੇ 70-80 ਲੱਖ ਰੁਪਏ ਦੇ ਆਪਰੇਸ਼ਨ ਦਿੱਲੀ ਵਿੱਚ ਫ੍ਰੀ ਕੀਤੇ ਜਾ ਰਹੇ ਨੇ। ਲੱਗਦਾ ਕੋਈ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਕੁਝ ਇਸ ਤਰ੍ਹਾਂ ਦਾ ਕਰੇਗੀ?
ਦੇਖੋ ਜੀ, ਜੇ ਕੋਈ ਕੇਜਰੀਵਾਲ ਕਿਸੇ ਚੀਜ਼ ਦਾ ਦਾਅਵਾ ਕਰਦਾ, 101% ਆਪਣੀ ਰਿਪੋਰਟ ਦਿਖਾਉਂਦਾ, ਉਹਦੇ ਵਿੱਚ ਸੈਂਟਰ ਗਵਰਨਮੈਂਟ ਦਾ ਬੜਾ ਵੱਡਾ ਯੋਗਦਾਨ ਹੁੰਦਾ। ਕੇਜਰੀਵਾਲ ਜੀ ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਜੇ ਮੈਂ ਕੋਈ ਕਾਰਜ ਕਰ ਰਿਹਾ ਚ ਬੀਜੇਪੀ ਦੀ ਕਾਰਗੁਜ਼ਾਰੀ ਹੈ? ਸੱਚ ਦੀ ਗੱਲ ਹੈ, ਇੰਨੀਆਂ ਇੰਨੀਆਂ ਯੋਜਨਾਵਾਂ ਚਲਾਈਆਂ ਸ਼੍ਰੀ ਨਰਿੰਦਰ ਮੋਦੀ ਜੀ ਨੇ, ਉਹਦੇ ਵਿੱਚ ਅਹਿਮ ਰੋਲ ਸੈਂਟਰ ਗਵਰਨਮੈਂਟ ਦਾ ਹੁੰਦਾ।
ਆਯੁਸ਼ਮਾਨ ਭਾਰਤ ਯੋਜਨਾ ਵਾ ਜਿਹੜੀ।
ਕੇਜਰੀਵਾਲ ਸੈਂਟਰ ਦੇ ਵਿੱਚ ਕੋਈ ਵੀ ਗਤੀਵਿਧੀ ਨਹੀਂ ਕਰ ਸਕਦੇ ਬਿਨਾਂ ਨਰਿੰਦਰ ਮੋਦੀ ਜੀ ਤੋਂ। ਮੈਂ ਕੇਜਰੀਵਾਲ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਝੂਠੀ ਅਫਵਾਹਾਂ ਨਾ ਫੈਲਾਓ। ਤੁਸੀਂ ਹਰਿਆਣੇ ਦਾ ਕਿਉਂ ਬਾਈਕਾਟ ਕੀਤਾ, ਪੰਜਾਬ 'ਚ ਕਿਉਂ ਇਲੈਕਸ਼ਨ ਲੜ ਰਹੇ ਹੋ? ਕਾਰਨ ਕੀ ਆ? ਪੰਜਾਬ ਦੇ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਉਂਦੇ ਹੋ। ਪਿਛਲੀ ਵਾਰ ਤੁਸੀਂ 100 ਸੀਟਾਂ ਦਾ ਦਾਅਵਾ ਕਰਕੇ ਤੁਹਾਨੂੰ 20 ਸੀਟਾਂ ਮਿਲੀਆਂ, 20 ਚੋਂ ਤੁਹਾਡੇ 20 ਵੀ ਨਹੀਂ ਸਾਂਭੇ ਗਏ। ਤੁਹਾਡੀ ਨੀਤੀ ਤੋਂ ਤੁਹਾਡੇ ਐਮਐਲਏ ਵਿਰੋਧ ਕਰਕੇ ਦੂਜੀਆਂ ਪਾਰਟੀਆਂ ਜਾਂਦੇ ਆ। 4 ਤੁਸੀਂ ਐਮਪੀ ਜਿੱਤੇ ਪੂਰੇ ਭਾਰਤ ਚੋਂ, ਉਹਦੇ ਚੋਂ ਇੱਕ ਐਮਪੀ ਰਹਿ ਗਿਆ, 3 ਐਮਪੀ ਵੀ ਨਹੀਂ ਤੁਹਾਡੇ ਕੋਲ ਸਾਂਭੇ ਗਏ। ਕੇਜਰੀਵਾਲ ਜੀ, ਤੁਸੀਂ ਪੰਜਾਬ ਦੇ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦੇ। ਇਹ ਜਿਹੜੀ ਲਹਿਰ ਆ ਤੁਹਾਡੀ ਗਰਾਊਂਡ ਦੀ ਲਹਿਰ ਆ, ਗਰਾਊਂਡ 'ਚ ਹੀ ਰਹਿ ਜਾਣੀ। ਪਿਛਲੀ ਵਾਰ ਵਾਂਗੂ ਜਿਵੇਂ 100 ਸੀਟਾਂ ਦਾ ਸਰਵੇ ਆ ਰਿਹਾ ਸੀ, ਮਿਲੀਆਂ 20, ਐਤਕੀ ਤੁਹਾਨੂੰ 20 ਵੀ ਨਹੀਂ ਮਿਲਣੀਆਂ, 5 ਜਾਂ 7 ਹੀ ਰਹਿ ਜਾਣੀਆਂ ਸੀਟਾਂ ਤੁਹਾਡੀਆਂ। ਜਿੰਨੇ ਮਰਜ਼ੀ ਦਾਅਵੇ ਕਰੋ, ਝੂਠੇ ਹੋਣੇ ਆ।
ਪ੍ਰੇਮ ਮਿੱਤਲ ਜੀ ਦੀ ਗੱਲ ਕਰ ਲਈਏ, ਤੁਸੀਂ ਪ੍ਰੇਮ ਮਿੱਤਲ ਜੀ ਦੇ ਹੱਕ ਵਿੱਚ ਬੋਲ ਰਹੇ ਹੋ। ਤੁਸੀਂ ਇਹ ਦੱਸੋ ਕਿ ਪ੍ਰੇਮ ਮਿੱਤਲ ਜੀ ਨੇ ਇਸ ਟਾਈਮ ਲੋਕ ਕਿੰਨਾ ਕੁ ਪਿਆਰ ਕਰ ਰਹੇ? ਤੁਸੀਂ ਤਾਂ ਪਿਆਰ ਕਰ ਰਹੇ ਹੀ ਰਹੇ ਹੋ, ਹੋਰ ਲੋਕ ਕਿੰਨਾ ਕੁ ਪਿਆਰ ਕਰ ਰਹੇ ਨੇ, ਕਿੰਨਾ ਕੁ ਲੋਕ, ਬਾਕੀ ਲੋਕ ਕਿੰਨਾ ਕੁ ਸਮਰਥਨ ਦੇ ਰਹੇ ਨੇ?
ਦੇਖੋ ਜੀ, ਮੈਂ ਇਹ ਗੱਲ 2 ਮਿੰਟ ਪਹਿਲਾਂ ਵੀ ਤੁਹਾਨੂੰ ਕਹੀ ਸੀ ਵੀ ਪ੍ਰੇਮ ਮਿੱਤਲ ਜੀ ਡਿਪਟੀ ਮੇਅਰ ਰਹੇ ਨੇ, first deputy mayor MC corporation ਦੇ, ਤੇ ਤੁਸੀਂ ਪਬਲਿਕ ਨੂੰ ਕੋਨੇ-ਕੋਨੇ 'ਚ ਪੁੱਛ ਸਕਦੇ ਹੋ ਪ੍ਰੇਮ ਮਿੱਤਲ ਜੀ ਬਾਰੇ। ਬਹੁਤ ਸੱਚੀ ਸੁੱਚੀ ਸ਼ਖਸੀਅਤ ਨੇ, ਬਹੁਤ ਵਧੀਆ ਇਨਸਾਨ ਨੇ, ਗਰਾਊਂਡ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਪਤਾ ਵਿਕਾਸ ਲੋਕਾਂ ਨੂੰ ਕੀ ਲੋੜ ਹੈ, ਵਿਕਾਸ 'ਚ ਕੀ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ, ਵੀ ਵਿਕਾਸ ਵਿੱਚ ਜ਼ਰੂਰਤ ਕੀ ਹੁੰਦੀ ਹੈ ਲੋਕਾਂ ਦੀ। ਇਸ ਹਿਸਾਬ ਨਾਲ ਮੈਨੂੰ ਇਹਨਾਂ ਤੇ ਰੱਬ ਜਿੰਨਾ ਭਰੋਸਾ ਵੀ ਜੋ ਇਹ ਕਹਿਣਗੇ ਉਹ ਕਰਨਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਕੀ ਕਹਿ ਰਹੇ ਸੀਗੇ ਸਰ ਜੀ? ਤੁਸੀਂ ਵਿੱਚ ਇਸ਼ਾਰਾ ਕਰ ਰਹੇ ਸੀਗੇ।
ਮੈਂ ਇਹ ਕਹਿ ਰਿਹਾ ਸੀ, ਜਿਹੜੀ ਭਾਰਤਮਾਨ ਆਯੁਸ਼ ਬੀਮਾ ਯੋਜਨਾ ਵੈ, 2.5 ਲੱਖ ਸੈਂਟਰ ਦਿੰਦੇ, 2.5 ਲੱਖ ਰੁਪਏ ਇੱਥੇ ਹੈ। ਹਜੇ ਤੱਕ ਪੰਜਾਬ 'ਚ ਬਹੁਤ ਲੋਕਾਂ ਨੂੰ ਘੱਟ ਪਤਾ ਵਾ, ਨਾ ਇਹਨਾਂ ਨੇ ਸਕੀਮ ਹਜੇ ਤੱਕ ਲਾਗੂ ਕੀਤੀ ਸੀ ਪੰਜਾਬ ਦੇ ਜਿਹੜੇ ਆਪਣੇ ਸੀਐਮ ਰਹਿ ਚੁੱਕੇ ਨੇ, ਕਿਉਂਕਿ ਜੇ ਲੋਕਾਂ ਨੂੰ ਦੱਸਣਗੇ ਤਾਂ ਹੀ ਪਤਾ ਲੱਗੇਗਾ।
ਤੁਹਾਨੂੰ ਲੱਗਦਾ ਕਿ ਮਿੱਤਲ ਸਾਹਿਬ ਆਣਗੇ ਤੇ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਨਗੇ? ਤੁਸੀਂ ਇਹ ਗੱਲ ਤਾਂ ਬਿਲਕੁਲ ਕਹੀ ਆ, ਹੋਰ ਕੀ ਕਰਨਗੇ ਕੁਝ ਐਕਸਟਰਾ ਮਿੱਤਲ ਜੀ?
ਬਹੁਤ ਡਿਵੈਲਪਮੈਂਟ ਕਰਨਗੇ, ਜਾਣੀ ਕਿ ਹੁਣ ਉਹਨਾਂ ਨੇ ਸਕੂਲ ਦਾ ਵਾਅਦਾ ਕੀਤਾ ਵਾ, ਸਾਰਾ ਕੁਛ ਕਿਹਾ ਕਿ ਅਸੀਂ ਕਰਾਂਗੇ। ਰੋਡ ਰੂਡ ਬਹੁਤ ਪਿਛੜਿਆ ਹੋਇਆ ਇਲਾਕਾ ਬਣ ਚੁੱਕਾ ਹੈ 10 ਸਾਲਾਂ ਵਿੱਚ ਹੀ, ਕਿਉਂਕਿ ਤੁਸੀਂ ਵੀ ਹਜੇ ਵੀ ਦੇਖੋ ਆਤਮ ਪਾਰਕ ਦੇ ਕੋਲ ਸੀਵਰੇਜ ਵਗ ਰਿਹਾ ਵਾ।
ਇਹ ਵਾਅਦੇ ਬਾਕੀ ਪਾਰਟੀ ਵੱਲੋਂ ਵੀ ਕੀਤੇ ਜਾ ਰਹੇ ਨੇ?
ਬਾਕੀ ਪਾਰਟੀਆਂ ਵੱਲੋਂ ਕੀਤੇ ਜਾ ਰਹੇ ਆ, ਪਰ ਇੱਕ ਜੀ ਭਾਰਤੀ
ਕੰਮ ਨਹੀਂ ਹੋ ਰਿਹਾ, ਮਤਲਬ ਕੰਮ ਨਹੀਂ ਹੋ ਰਿਹਾ, ਸਿਰਫ ਵਾਅਦੇ ਕੀਤੇ ਜਾ ਰਹੇ। ਮਿੱਤਲ ਸਾਹਿਬ ਕੰਮ ਕਰਨਗੇ?
ਹਾਂਜੀ, ਮਿੱਤਲ ਸਾਹਿਬ ਕੰਮ ਕਰਨਗੇ। ਤੁਸੀਂ ਦੇਖੋ, ਭਾਰਤੀ ਜਨਤਾ ਪਾਰਟੀ ਦੀ ਇਸ ਵਾਰ ਪਹਿਲੀ ਵਾਰ ਸਰਕਾਰ ਬਣੂਗੀ ਪੰਜਾਬ ਦੇ ਵਿੱਚ। ਫਿਰ ਤੁਸੀਂ ਦੇਖੋ, ਇਹ ਬਿਲਕੁਲ ਸ਼ਾਂਤਮਈ ਪਾਰਟੀ ਹੈ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦੀ ਇਹ ਪਾਰਟੀ। ਕਿਸੇ ਵੀ ਕੈਂਡੀਡੇਟ ਕੋਲ ਚਲ ਜਾਓ, ਲੜਾਈ ਝਗੜਾ ਨਹੀਂ ਕਰਦੀ। ਸਿਰਫ ਜਾਂ ਕਾਂਗਰਸ ਵਾਲੇ ਦੀ ਦੇਖ ਲਓ ਤੁਸੀਂ ਉਹਨਾਂ ਦੀ ਬੈਕਗਰਾਉਂਡ, ਜਾਂ ਅਕਾਲੀ ਦਲ ਵਾਲਿਆਂ ਦੀ ਦੇਖ ਲਓ, ਸਿਰਫ ਲੜਾਈ ਝਗੜੇ ਦੇ ਵਿੱਚ ਹੀ ਹੈ।
ਤੁਸੀਂ ਵੇਖਿਆ ਕਿ ਅਸੀਂ ਆਮ ਜਨਤਾ ਨਾਲ ਗੱਲਬਾਤ ਕੀਤੀ ਹੈ, ਕਾਫੀ ਹੱਦ ਤੱਕ ਲੋਕ ਪ੍ਰੇਮ ਮਿੱਤਲ ਜੀ ਨੂੰ ਪਸੰਦ ਕਰ ਰਹੇ ਨੇ। ਲੋਕਾਂ ਦੀ ਉਹ ਜਿਹੜੇ ਉਮੀਦਾਂ ਤੇ ਪ੍ਰੇਮ ਮਿੱਤਲ ਜੀ ਖਰੇ ਉਤਰ ਰਹੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਪ੍ਰੇਮ ਮਿੱਤਲ ਜੀ ਤੇ ਪੂਰਨ ਵਿਸ਼ਵਾਸ ਹੈ, ਅਗਰ ਉਹ ਇੱਥੇ ਪੰਜਾਬ ਵਿੱਚ ਆਉਂਦੇ ਜਾਂ ਉਹ ਐਮਐਲਏ ਬਣਦੇ ਨੇ, ਉਹਨੇ ਸਰਕਾਰ ਪੰਜਾਬ ਵਿੱਚ ਆਉਂਦੀ ਹੈ ਤੇ ਉਹਨਾਂ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਪ੍ਰੇਮ ਮਿੱਤਲ ਜੀ ਵੱਲੋਂ ਪੂਰੇ ਕੰਮ ਕੀਤੇ ਜਾਣਗੇ, ਲੋਕਾਂ ਦੀ ਉਮੀਦਾਂ ਤੇ ਖਰੇ ਉਤਰਨਗੇ। ਜਿਹੜੀ ਜਿਹੜੀ ਵੀ ਲੋਕਾਂ ਦੀ ਡਿਮਾਂਡ, ਲੋਕਾਂ ਨੇ ਉਹਨਾਂ ਨੂੰ ਡਿਮਾਂਡਸ ਵਗੈਰਾ ਕੀਤੀ ਆ, ਉਹਨਾਂ ਨੂੰ ਪੂਰਾ ਕੀਤਾ ਜਾਵੇਗਾ, ਤਾਂ ਕਿ ਪ੍ਰੇਮ ਮਿੱਤਲ ਜੀ ਤੁਸੀਂ ਵੇਖਿਆ ਹੀ ਹੈ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਨੇ। ਹੋਰ ਵੀ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਵਾਂਗੇ, ਵੇਖਦੇ ਰਹੋ SMZ news. Cameraman ਬੱਬ ਦੇ ਨਾਲ ਰਮਨ ਔਲਖ।